ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਹੀ ਲੋਕੀ ਰੁਪਈਏ ਐ ਸੁੱਟਦੇ ਜਿਵੇਂ ਪਤਾ ਨਹੀਂ ਕੀ ਹੈ, ਕਰੋੜ ਇੱਕ ਇੱਕ ਕਰੋੜ ਰੁਪਇਆ ਲਾ ਦਿੰਦੇ ਹੈਗੇ, ਕਰੋੜਾਂ ਤੋਂ ਵੀ ਵੱਧ ਲਾ ਦਿੰਦੇ।
ਵਾਹ ਜੀ ਵਾਹ,
ਉੱਥੇ ਵੀ ਇਹ ਹਾਲ ਹੈਗਾ ਕਿ ਨਹੀਂ?
ਤੁਹਾਡੇ ਲਈ ਤਾਂ ਵੀ ਬਹੁਤ ਪੈਸਾ ਆ, ਸਾਡੇ ਤਾਂ ਉੱਥੇ ਸਸਤੇ 'ਚ ਹੀ ਹੋ ਜਾਂਦਾ ਕੰਮ ਸਾਰਾ।
ਸਸਤੇ ਚ ਹੋ ਜਾਂਦਾ।
ਉੱਥੇ ਤਾਂ ਇਹ ਇਹ ਦੇਖੋ, ਜਗ੍ਹਾ ਜਗ੍ਹਾ ਦੀ ਹਰ ਇੱਕ ਦੀ ਆਪੋ ਆਪੋ ਰੀਤ ਰਿਵਾਜ ਹੁੰਦੇ, ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ। ਪਰ ਜਿਵੇਂ ਮੈਂ ਜ਼ਿਕਰ ਕੀਤਾ ਕਿ ਉਹ ਜਿਹੜਾ ਉੱਥੇ ਕਾਰਪੋਰੇਸ਼ਨ ਦੀਆਂ ਚੋਣਾਂ ਹੁੰਦੀਆਂ, ਉਹ ਹੁੰਦਾ ਪਾਰਟ ਟਾਈਮ ਕੰਮ।
Part time.
Part time ਵੀ ਤੁਸੀਂ ਬਕਾਇਦਾ ਤੁਹਾਨੂੰ ਆਪਣੀ ਹੋਰ ਕੰਮ ਬਰਕਰਾਰ ਰੱਖਣਾ ਪੈਂਦਾ ਆ, ਕਿਉਂਕਿ ਉਹਨਾਂ ਤੁਹਾਡਾ ਚੁੱਲ੍ਹਾ ਨਹੀਂ ਚੱਲਣਾ, ਉਹ ਫੀ ਬਿੱਲ ਤੁਹਾਡੇ ਬਿਜਲੀ ਜਾਂ ਗੈਸ ਦੇ ਉਹ ਉਹ ਤੋਂ ਨਹੀਂ ਭਰਨੇ। ਉਹ ਤੁਹਾਨੂੰ ਕੁਛ ਰਕਮ ਦਿੰਦੇ ਹੁੰਦੇ ਨੇ ਵੀ ਸਾਲ ਦਾ ਵੀ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਤੁਹਾਡਾ ਖਰਚਾ ਹੁੰਦਾ, ਬਾਕੀ ਤੁਸੀਂ ਹੋਰ ਜਾਂ ਤਾਂ ਤੁਸੀਂ ਹੁੰਦੇ ਆ ਸੇਵਾ ਮੁਕਤ, ਰਿਟਾਇਰਡ ਆ, ਤਾਂ ਤੁਸੀਂ ਉਹ ਜ਼ਿਆਦਾਤਰ ਜਿਹੜੇ ਕਾਉਂਸਲਰ ਉੱਥੇ ਹੁੰਦੇ ਨੇ ਉਹ ਸੇਵਾ ਮੁਕਤ ਹੁੰਦੇ ਨੇ।
ਓਕੇ।
ਪਰ ਉਹ ਚਾਹੁੰਦੇ ਸੀਗੇ ਵੀ ਦੇਖੋ ਸਾਡੇ ਬਜ਼ੁਰਗ ਜ਼ਿਆਦਾ ਆ, ਵੀ ਅਸੀਂ ਚਾਹੁੰਦੇ ਹਾਂ ਵੀ ਕੋਈ ਨਾ ਕੋਈ ਨੌਜਵਾਨ ਮੁਟਿਆਰਾਂ ਉਹ ਵੀ ਹੋਣ ਤਾਂ ਨਾਲੇ ਘੱਟ ਗਿਣਤੀਆਂ ਦੇ।
ਕੋਈ ਯੰਗਸਟਰ ਆਵੇ। ਹੂੰ
ਸੋ ਉਦੋਂ ਮੈਂ ਆਪਣੇ ਘਰਵਾਲੀ ਨਾਲ, ਮਾਤਾ ਪਿਤਾ ਸਾਰਿਆਂ ਨਾਲ ਸਲਾਹ ਮਸ਼ਵਰਾ ਕੀਤਾ। ਉਹ ਕਹਿੰਦੇ ਚਲੋ ਇਹ ਯੋਗਦਾਨ ਪਾਉਣ ਨੂੰ ਆਪਣੇ ਸਮਾਜ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਇਹ ਵਡਮੁੱਲਾ ਮੌਕਾ ਹੈਗਾ ਆ।
ਹੂੰ
ਤਾਂ ਤਦੀ ਮੈਂ ਉਮੀਦਵਾਰ ਬਣ ਗਿਆ। ਹਾਲਾਂਕਿ ਉਦੋਂ ਲੇਬਰ ਪਾਰਟੀ ਦਾ ਗ੍ਰਾਫ ਕਾਫੀ ਡਿੱਗ ਚੁੱਕਾ ਸੀਗਾ। ਦੋ ਹਜ਼ਾਰ ਸੱਤ 'ਚ ਲੱਗਦਾ ਸੀਗਾ ਕਿ ਕਾਉਂਸਲ ਹਾਰਨੀ ਆ ਅਤੇ ਹੌਲੀ ਹੌਲੀ ਸਰਕਾਰ ਵੀ ਸ਼ਾਇਦ ਕੁਝ ਸਮੇਂ 'ਚ ਬਰਖਾਸਤ ਹੋ ਜਾਵੇ।
ਹੂੰ ਹੂੰ
ਉਹ ਹੋਇਆ ਵੀ ਇੱਦਾਂ ਹੀ, ਉਹ ਮੈਂ ਖੜ੍ਹ ਗਿਆ, ਸਾਡੀ ਪਾਰਟੀ ਹਾਰ ਗਈ, ਪਰ ਇਹ ਨਾਚੀਜ਼ ਨੂੰ ਉਸ ਵਾਰਡ ਦੇ ਲੋਕਾਂ ਨੇ ਚੁਣ ਲਿਆ, ਸੋ ਮੈਂ ਕਾਉਂਸਲਰ ਬਣ ਗਿਆ।
ਜਿੱਤ ਹੂੰ
ਇਹ ਹੌਲੀ ਹੌਲੀ ਫਿਰ ਉਸ ਤੋਂ ਜਦੋਂ ਮੈਂ ਉੱਥੇ ਕਾਉਂਸਲ ਚੇਂਬਰ ਦੇ ਵਿੱਚ ਜਾਂਦਾ ਸੀ, ਉੱਥੇ ਜਿਹੜਾ ਲੋਕਾਂ ਦੇ ਨਾਲ ਜੋ ਗੱਲ ਕਰਨ ਦਾ ਜਿਹੜਾ ਤਰੀਕਾ ਸੀ, ਜਿਹਨੂੰ ਆਪਾਂ ਡਿਬੇਟਿੰਗ ਸਟਾਈਲ ਕਹਿੰਦੇ ਹਾਂ, ਕਿਸੇ ਨੂੰ ਜਵਾਬਦੇਹ ਬਣਾਉਣਾ, ਕੋਈ ਜਿਹੜੇ ਕਾਉਂਸਲਰ ਆ ਉਹ ਕਾਉਂਸਲ ਦਾ ਲੀਡਰ ਆ, ਜਿਹਨੂੰ ਇੱਥੇ ਮੇਅਰ ਵੀ ਆਪਾਂ ਕਹਿੰਦੇ, ਉਹਨਾਂ ਉਹਨੂੰ ਜਵਾਬਦੇਹ ਬਣਾਉਣਾ ਵਿਅਕਤੀ ਨੂੰ। ਉਹ ਤਾਂ ਦੇਖੋ ਜੇ ਤੁਸੀਂ ਪੜ੍ਹਨ ਲਿਖਣ ਦਾ ਤੁਹਾਨੂੰ ਸ਼ੌਂਕ ਆ, ਤੁਸੀਂ ਪੜ੍ਹ ਲਿਖ ਕੇ ਜਿਹੜੇ ਅੰਕੜਿਆਂ ਦੇ ਮੁਤਾਬਕ ਤੁਸੀਂ ਬੰਦੇ ਨੂੰ ਐਨ ਉੱਥੇ ਸਿੱਧਾ ਕਰ ਸਕਦੇ ਆ ਵੀ ਆਹ ਤੁਸੀਂ ਕਰ ਰਹੇ, ਆਹ ਨਹੀਂ ਕਰ ਰਹੇ। ਸੋ ਉਹ ਰਿਪੋਰਟਾਂ ਮੈਂ ਪੜ੍ਹ ਕੇ ਆਉਂਦਾ ਸੀਗਾ। ਤਹਿ ਲਾਉਣ 'ਚ ਤੁਹਾਨੂੰ ਵਿਅਕਤੀ ਨੂੰ ਜ਼ਿਆਦਾ ਚਿਰ ਨਹੀਂ ਲੱਗਦਾ ਜੇ ਤੁਸੀਂ ਐਨ ਪਹਿਲਾਂ ਆਪਣਾ ਸਾਰੀ ਖੋਜ ਪੜਤਾਲ ਕੀਤੀ ਹੋਵੇ।
ਹੂੰ
ਉਹਦੇ ਮੁਤਾਬਕ ਪਾਰਟੀ ਜਿਹੜੇ ਹੋਰ ਸੀਗੇ ਕਾਉਂਸਲਰ, ਉਹਨਾਂ ਨੂੰ ਚੰਗਾ ਲੱਗਾ, ਪਾਰਟੀ ਨੂੰ ਚੰਗਾ ਲੱਗਾ। ਉਹ ਦੋ ਸਾਲ ਬਾਅਦ ਉਹਨਾਂ ਨੇ ਕਿਹਾ ਵੀ ਦੇਖੋ ਸਾਡੇ ਚੇਅਰਮੈਨ ਬਣ ਜਾਓ, ਉਹ ਮੈਂ ਪਾਰਟੀ ਦਾ ਚੇਅਰਮੈਨ ਬਣ ਗਿਆ। ਫਿਰ ਜਦੋਂ ਦੋ ਹਜ਼ਾਰ ਗਿਆਰਾਂ 'ਚ ਉੱਥੇ ਚੋਣਾਂ ਹੋਣੀਆਂ ਸੀ ਕਾਉਂਸਲ ਦੀਆਂ, ਹਰ ਚਾਰ ਸਾਲਾਂ ਬਾਅਦ ਹੁੰਦੀਆਂ, ਉਹ ਕਹਿੰਦੇ ਵੀ ਸਾਡਾ ਮੇਅਰ ਦਾ ਉਮੀਦਵਾਰ ਅਸੀਂ ਚਾਹੁੰਦੇ ਹਾਂ ਵੀ ਤਨਮਨਜੀਤ ਢੇਸੀ ਨੂੰ।
ਹੂੰ ਹੂੰ ਵਾਹ,
ਉਹ ਐਤਕੀ ਹੋਇਆ ਦੋ ਹਜ਼ਾਰ ਗਿਆਰਾਂ 'ਚ ਇੱਦਾਂ ਵੀ ਅਸੀਂ ਜਿੱਤ ਵੀ ਗਏ ਤਾਂ ਮੇਅਰ ਬਣ ਗਿਆ।
ਮੇਅਰ ਬਣ ਗਿਆ।
ਹੌਲੀ ਹੌਲੀ ਇੱਦਾਂ ਹੀ ਜਿਹੜੋ ਜੇ ਕਹਿ ਲਓ ਵੀ ਉਹਨਾਂ ਨੂੰ ਮੇਰਾ ਕੰਮ ਪਸੰਦ ਆਇਆ, ਤਾਂ ਮੈਨੂੰ ਜੋ ਮੈਨੂੰ ਖਿੱਚ ਪੈਂਦੀ ਸੀਗੀ ਕਾਰੋਬਾਰ 'ਚ, ਬਿਜ਼ਨਸ ਦੇ ਵਿੱਚ, ਉਹ ਇੰਨੀ ਨਹੀਂ ਪੈ ਰਹੀ ਸੀ ਜਿੰਨੀ ਲੋਕ ਸੇਵਾ ਦੇ ਵਿੱਚ ਤੁਸੀਂ ਲੋਕਾਂ 'ਚ ਵਿਚਰਦੇ ਆ, ਲੋਕਾਂ ਦਾ ਹੱਲ ਕ ਚੀਜ਼ਾਂ ਦਾ ਕੱਢਦੇ ਆ, ਜੋ ਪਿਆਰ ਉਹਨਾਂ ਤੋਂ ਮਿਲ ਰਿਹਾ ਸੀਗਾ।
ਉਹ ਇਹ ਸਮਝਾਉਣਾ ਮੁਸ਼ਕਿਲ ਹੋ ਜਾਂਦਾ। ਇਹ ਜੋ ਤੁਹਾਨੂੰ ਸਵਾਦ ਕਿਸੇ ਚੀਜ਼ ਦਾ ਮਿਲਦਾ ਹੁੰਦਾ ਨਾ, ਜੋ ਸੰਤੁਸ਼ਟੀ ਉਸ ਚੀਜ਼ ਤੋਂ, ਉਹ ਜੋ ਤੁਹਾਨੂੰ ਇੱਥੋਂ ਮਿਲ ਰਹੀ ਆ, ਮੇਰੇ ਵਰਗੇ ਨੂੰ ਸਵਾਲ ਜਵਾਬ ਕਰਨ 'ਚ ਜਾਂ ਇਹ ਕਰਨ 'ਚ, ਉਹ ਸਵਾਦ ਤੁਹਾਨੂੰ ਹੀ ਪਤਾ ਆ ਵੀ ਤੁਸੀਂ ਕੀ ਕਰ ਰਹੇ ਹੋ, ਕਿਉਂ ਤੁਹਾਨੂੰ ਇਹ ਪੇਸ਼ਾ ਚੰਗਾ ਲੱਗ ਰਿਹਾ।
ਹੂੰ ਕੀ ਕਹਿ ਰਹੇ? ਹੂੰ
ਉਹ ਤੇ ਇੱਦਾਂ ਹੀ ਹੌਲੀ ਹੌਲੀ ਕਰਦੇ ਕਰਾਉਂਦੇ ਦੋ ਹਜ਼ਾਰ ਸਤਾਰਾਂ 'ਚ ਉੱਥੇ ਚੋਣ ਹੋਈ। ਪ੍ਰਧਾਨ ਮੰਤਰੀ ਜੋ ਮੌਕੇ ਦੀ ਕੰਜ਼ਰਵੇਟਿਵ ਸਰਕਾਰ ਦੀ ਸੀ ਟਰੇਜ਼ਾ ਮੇ, ਪ੍ਰਧਾਨ ਮੰਤਰੀ ਨੇ ਕਿਹਾ ਵੀ ਅਸੀਂ ਚੋਣਾਂ ਕਰਾਉਣੀਆਂ ਅਚਨਚੇਤ ਹੀ।
ਹੂੰ ਅੱਛਾ, ਪ੍ਰਧਾਨ ਮੰਤਰੀ ਆਪ ਹੀ ਕਹਿ।
ਆ ਦੋ ਹਜ਼ਾਰ ਸਤਾਰਾਂ 'ਚ ਮੈਂ ਆਪਣੀ ਆਪਣਾ ਨਾਮ ਉੱਥੇ ਲੇਬਰ ਪਾਰਟੀ ਨੂੰ ਭਰਿਆ ਵੀ ਜੋ ਸਲੋ ਇਲਾਕੇ ਤੋਂ ਮੈਂਬਰ ਆਫ ਪਾਰਲੀਮੈਂਟ ਦੇ ਲਈ ਸੌ ਤੋਂ ਵੱਧ ਵਿਅਕਤੀਆਂ ਨੇ ਆਪਣਾ ਨਾਮ ਭਰਿਆ ਸੀਗਾ। ਪਾਰਟੀ ਨੇ ਕਰ ਕਰਾ ਕੇ ਜਿੰਨੇ ਵੀ ਮੁੱਖ ਅਹੁਦੇਦਾਰਾਂ ਨੇ ਉਹਨਾਂ ਨੇ ਇੰਟਰਵਿਊਆਂ ਬਕਾਇਦਾ ਕੀਤੀਆਂ ਹਰ ਇੱਕ ਦੀਆਂ, ਤਾਂ ਮੈਨੂੰ ਆਪਣਾ ਉਮੀਦਵਾਰ ਉਹਨਾਂ ਨੇ ਚੁਣ ਲਿਆ।
ਹੂੰ
ਤਾਂ ਸਲੋ ਦੇ ਨਗਰ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਰਿਣੀ ਆ, ਉਹਨਾਂ ਨੇ ਆਪਾਂ ਨੂੰ ਵੱਡੇ ਫਰਕ ਨਾਲ ਸਤਾਰਾਂ ਹਜ਼ਾਰ ਦੇ ਫਰਕ ਨਾਲ ਜਿਤਾ ਕੇ ਪਾਰਲੀਮੈਂਟ 'ਚ ਭੇਜਤਾ।
ਵਾਹ, ਤੇ
ਅਤੇ ਇਹ ਇਹੋ ਜਿਹਾ ਇਹ ਜਿਹੜੀ ਸਿਲਸਿਲਾ ਇੱਦਾਂ ਹੋਇਆ, ਤਾਂ ਇਹ ਕਦੀ ਮੈਂ ਸੋਚਿਆ ਨਹੀਂ ਸੀ ਮੈਂ ਉੱਥੇ ਖੜ੍ਹਨਾ ਪਾਰਲੀਮੈਂਟ 'ਚ।
ਵਾਹ ਜੀ।
ਇਹ ਤਾਂ ਪਰਮਾਤਮਾ ਹੀ ਉੱਥੇ ਖਿੱਚ ਧੂ ਕੇ ਲੈ ਗਿਆ ਕਿਸ ਤਰ੍ਹਾਂ।
ਇੱਕ ਤੁਸੀਂ ਗੱਲ ਕਹੀ ਵੀ ਤੁਸੀਂ ਉੱਥੋਂ ਉਮੀਦਵਾਰ ਬਣੇ ਤੇ ਉੱਥੋਂ ਜਿੱਤ ਗਏ।
ਹੂੰ
ਉੱਥੇ ਜ਼ਿਆਦਾਤਰ ਜਿਹੜੀ ਵੋਟਰ ਸੀਗੇ ਉਹ ਗੋਰੇ ਸੀ, ਪੰਜਾਬੀ ਸੀ ਕਿ ਚੱਕਰ ਕੀ ਸੀ?
ਹੂੰ
ਕਿਉਂਕਿ ਕਈ ਵਾਰੀ ਲੋਕੀ ਇਹ ਵੀ ਕਹਿ ਦਿੰਦੇ ਨੇ ਵੀ ਇਹ ਸ਼ਾਇਦ ਤਾਂ ਜਿੱਤ ਗਿਆ ਵੀ ਉੱਥੇ ਜ਼ਿਆਦਾਤਰ ਸਰਦਾਰ ਹੋਣੇ ਆ, ਇਹ ਸ਼ਾਇਦ ਤਾਂ ਜ਼ਿਆਦਾ ਜਿੱਤ ਗਿਆ ਵੀ ਉੱਥੇ ਜ਼ਿਆਦਾਤਰ ਪੰਜਾਬੀ ਹੋਣੇ ਆ।
ਨਹੀਂ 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 ਦੇਖੋ, ਯੂਕੇ ਦੇ ਵਿੱਚ ਤਾਂ ਜਿਹੜੇ ਸਿੱਖਾਂ ਦੀ ਆਬਾਦੀ ਸਿਰਫ ਇੱਕ ਫੀਸਦੀ ਆ, ਇੱਕ ਫੀਸਦੀ, ਵਨ ਪਰਸੈਂਟ।
ਇੱਕ ਫੀ ਮਤਲਬ ਗੋਰਿਆਂ ਨੇ ਵੋਟਾਂ ਪਾਈਆਂ ਤੁਹਾਨੂੰ।
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਗੀ ਕਿ ਜੇ ਮੈਂ ਬਣਿਆ ਆ, ਉਹਦੇ ਵਿੱਚ ਜਿਹੜਾ ਸਲੋ ਦਾ ਭਾਈਚਾਰਾ ਬਹੁਤ ਰਲਿਆ ਮਿਲਿਆ, ਉਹ 'ਚ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਗੈਰ ਪੰਜਾਬੀ ਨੇ, ਗੈਰ ਸਿੱਖ ਨੇ, ਗੈਰ ਇੰਡੀਅਨ ਨੇ।
ਅੱਛਾ।
ਇੰਡੀਅਨ ਭਾਈਚਾਰਾ ਜੇ ਕੁੱਲ ਆ, ਸਲੋ 'ਚ ਤਾਂ ਵੀ ਤਾਦਾਦ ਜ਼ਿਆਦਾ ਆ, ਕਿਉਂਕਿ ਉਹ ਸਤਾਰਾਂ ਫੀਸਦੀ, ਸੋ ਸੈਵਨਟੀਨ ਪਰਸੈਂਟ ਜਿਹੜੇ ਨੇ ਉਹ ਇੰਡੀਆ ਪਿਛੋਕੜ ਦੇ ਨਾਲ ਸੰਬੰਧ ਰੱਖਦੇ ਨੇ।
ਹੂੰ
ਪੰਜਾਬੀਆਂ ਦੀ ਕਾਫੀ ਗਿਣਤੀ ਆ ਉਹਨਾਂ ਦੇ ਵਿੱਚ ਵਿੱਚ, ਪਰ ਜੇ ਜ਼ਿਆਦਾਤਰ ਤਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਹੋਰ ਦੇਸ਼ਾਂ ਦੇ ਉਹ ਖਾਸ ਤੌਰ 'ਤੇ ਜਿਹੜੇ ਉੱਥੇ ਦੇ ਜੰਮਪਲ ਜਿਹੜੇ ਗੋਰੇ ਨੇ ਉਹ ਨੇ।
ਹੂੰ
ਉੱਥੇ ਸੌ ਤੋਂ ਵੱਧ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਸਲੋ ਸ਼ਹਿਰ ਇੱਦਾਂ ਆ ਵੀ ਉਹ 'ਚ ਅਲੱਗ-ਅਲੱਗ ਪਾਸਿਓਂ ਆਇਆ, ਚਾਹੇ ਉਹ ਇੰਡੀਆ, ਪਾਕਿਸਤਾਨ, ਕੋਈ ਬੰਗਲਾਦੇਸ਼ ਤੋਂ, ਕੋਈ ਸ੍ਰੀਲੰਕਾ ਤੋਂ, ਕੋਈ ਕੈਰੇਬੀਅਨ ਤੋਂ, ਕੋਈ ਅਫਰੀਕਾ ਦੇ ਦੇਸ਼ਾਂ ਤੋਂ, ਕੋਈ ਲੈਟਿਨ ਅਮਰੀਕਾ ਤੋਂ, ਕੋਈ ਕਿਤਿਓਂ, ਕੋਈ ਕਿਤਿਓਂ।
ਸੌ ਤੋਂ ਵੱਧ ਪਾਈਆਂ।
ਸੋ ਹਰ ਪੱਖੋਂ ਜਿਹੜੇ ਤੁਹਾਨੂੰ ਗਿਆਨ ਹੁੰਦਾ। ਤਦੀ ਤਾਂ ਇਹ ਕਾਰਨ ਆ ਕਿ ਜਦੋਂ ਮੈਂ ਉੱਥੇ ਪਾਰਲੀਮੈਂਟ ਦੇ ਵਿੱਚ ਬੋਲਦਾ ਵੀ ਹੁੰਦਾ, ਵਿਦੇਸ਼ੀ ਮਾਮਲਿਆਂ ਦੇ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਕਰਨੀ ਤਾਂ ਉਹਦੇ ਬਾਰੇ ਫਿਰ ਆਪਣੇ ਵਿਚਾਰ ਪੇਸ਼ ਕਰਨੇ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਲੋਕਾਂ ਦੀ ਵੀ ਮੰਗ ਹੁੰਦੀ ਆ।
ਹੂੰ
ਜੇ ਕਿਤੇ ਕੁਛ ਅਣਸੁਖਾਵੀਂ ਘਟਨਾ ਵਾਪਰ ਜਾਵੇ ਜਾਂ ਮਨੁੱਖੀ ਅਧਿਕਾਰਾਂ ਦੀ ਕੋਈ ਗੱਲ ਹੋਵੇ, ਉਹ ਤਾਂ ਕੁਦਰਤੀ ਆ ਕਿ ਮੈਂ ਉਹਨਾਂ ਦੇ ਬਾਰੇ ਪੜ੍ਹ ਲਿਖ ਕੇ ਤਾਂ ਫਿਰ ਉੱਥੇ ਪਾਰਲੀਮੈਂਟ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਨੇ ਆ। ਪੰਜਾਬੀਆਂ ਦੇ ਜਿਹੜੇ ਮਸਲੇ ਹੁੰਦੇ, ਤਦੀ ਤਾਂ ਮੈਂ ਬਾਰ-ਬਾਰ ਉੱਥੇ ਬੋਲਦਾ ਰਹਿੰਦਾ, ਚਾਹੇ ਤੁਹਾਡੇ ਕਿਸਾਨ ਮੋਰਚੇ ਬਾਰੇ ਸੀਗਾ ਇੱਥੇ, ਚਾਹੇ ਕੋਈ ਹੋਰ ਮਨੁੱਖੀ ਅਧਿਕਾਰਾਂ ਦੀ ਇੱਥੇ ਗੱਲ ਹੁੰਦੀ ਆ।
ਮੈਨੂੰ ਇੱਕ ਵੀਡੀਓ ਵੀ ਤੁਹਾਡੀ ਯਾਦ ਆ, ਤੁਸੀਂ ਮੇਰੇ ਹਿਸਾਬ ਨਾਲ ਤਿੰਨ ਜਾਂ ਚਾਰ ਸਾਲ ਪੁਰਾਣੀ ਆ, ਤੁਸੀਂ ਪਾਰਲੀਮੈਂਟ 'ਚ ਖੜੇ ਹੋ ਰਹੇ ਸੀ ਤੇ ਤੁਸੀਂ ਦਸਤਾਰ ਬਾਰੇ ਗੱਲ ਕਰ ਰਹੇ ਸੀ ਵੀ ਇਹ ਟਾਵਲ ਤੋਂ ਲੋਕੀ ਸਾਨੂੰ ਇਹ ਵੀ ਕਹਿ ਦਿੰਦੇ ਵੀ ਸਿਰ ਤੇ ਟਾਵਲ ਬੰਨਿਆ ਹੋਇਆ। ਮੈਨੂੰ ਯਾਦ ਹੈ ਉਹ ਵੀਡੀਓ।
ਆ ਜੀ ਜੀ ਉਹ ਤਾਂ ਦੋ ਹਜ਼ਾਰ ਉੱਨੀ 'ਚ ਸੀ, ਉਦੋਂ ਨਵਾਂ ਨਵਾਂ ਪ੍ਰਧਾਨ ਮੰਤਰੀ ਬਣਿਆ ਸੀਗਾ ਬੋਰਿਸ ਜੌਨਸਨ, ਮੈਨੂੰ ਹਜੇ ਵੀ ਚੇਤੇ ਆ।
ਬੋਰਿਸ ਜੌਨਸਨ ਨੂੰ।
ਦੇਖੋ, ਤਕਰੀਰਾਂ ਤਾਂ ਭਾਸ਼ਣ ਤਾਂ ਮੈਂ ਕਈ ਕੀਤੇ ਆ, ਪਰ ਉਹ ਇਸ ਤਰੀਕੇ ਨਾਲ ਲੋਕਾਂ ਨੂੰ ਪਸੰਦ ਆਈ ਵੀ ਕਦੀ ਅੰਦਾਜ਼ਾ ਨਹੀਂ ਸੀ ਮੈਨੂੰ ਵੀ ਇੱਦਾਂ ਹੋ ਜਾਣਾ ਆ।
ਹੂੰ
ਉਹ ਤਾਂ ਅਰਬਾਂ ਉਹਦੇ ਵਿਊਜ਼ ਹੋਏ, ਚਾਹੇ YouTube 'ਤੇ, ਇੱਧਰ ਉੱਧਰ ਸਾਰੇ ਚੈਨਲਾਂ 'ਤੇ। ਉਹ ਮੈਨੂੰ ਲੱਗਦਾ ਲੋਕਾਂ ਨੂੰ ਕਈ ਕਾਰਨ ਉਹਦੇ ਬਣ ਗਏ ਜਿਹਦੇ ਕਰਕੇ ਲੋਕਾਂ ਨੇ ਉਹਨੂੰ ਪਸੰਦ ਕੀਤਾ।
ਹੂੰ
ਉਹਦੇ ਵਿੱਚ ਕਈ ਅਲੱਗ-ਅਲੱਗ ਚੀਜ਼ਾਂ ਦਾ ਸੁਮੇਲ ਹੋਇਆ ਹੈਗਾ।
ਹੂੰ
ਤਾਂ ਮੈਂ ਵੀ ਬਹੁਤ ਸੋਚ ਸਮਝ ਕੇ ਬੋਲਿਆ ਸੀਗਾ। ਨਵਾਂ ਨਵਾਂ ਪ੍ਰਧਾਨ ਮੰਤਰੀ, ਉਹ ਬਾਈ ਚਾਂਸ ਮੇਰਾ ਨੰਬਰ ਆ ਗਿਆ, ਕਿਉਂਕਿ ਪੰਦਰਾਂ ਵਿਅਕਤੀ ਇਹੋ ਜਿਹੇ ਹੁੰਦੇ ਨੇ ਜਿਹੜੇ ਹਰ ਹਫ਼ਤੇ ਚੁਣੇ ਜਾਂਦੇ ਨੇ ਵੀ ਤੁਸੀਂ ਪ੍ਰਧਾਨ ਮੰਤਰੀ ਨੂੰ ਸਿੱਧਾ ਸਵਾਲ ਕਰ ਸਕਦੇ ਹੋ ਬਿਨਾਂ ਕਿਸੇ ਰੋਕ ਟੋਕ ਤੋਂ।
ਸਿੱਧਾ ਸਵਾਲ ਕਰ। ਹੂੰ
ਤਾਂ ਉਹ ਜਦੋਂ ਮੇਰਾ ਸਵਾਲ ਆ, ਮੈਂ ਸੋਚਿਆ ਫਿਰ ਕੀ ਕਰਨਾ। ਉਹ ਉਦੋਂ ਪ੍ਰਧਾਨ ਮੰਤਰੀ ਐਨ ਸਿਖਰਾਂ 'ਤੇ, ਕਿਉਂਕਿ ਨਵਾਂ ਨਵਾਂ ਬਣਿਆ ਸੀ, ਮੈਨੂੰ ਲੱਗਦਾ ਉਹਨੂੰ ਅੰਦਾਜ਼ਾ ਵੀ ਨਹੀਂ ਹੋਣਾ ਵੀ ਕਿਹੜਾ ਬੰਬ ਉੱਤੇ ਡਿੱਗਣ ਲੱਗਾ। ਉਹ ਮੈਂ ਮੈਨੂੰ ਗੁੱਸਾ ਕਾਫੀ ਸਮੇਂ ਤੋਂ ਇਸ ਚੀਜ਼ 'ਤੇ ਸੀ ਵੀ ਉਹਨਾਂ ਦੇ ਕਈ ਜਿਹੜੇ ਬਹੁਤ ਹੀ ਘਿਨਾਉਣੇ ਜਿਹੜੇ ਸ਼ਬਦਾਵਲੀ ਉਹਨਾਂ ਨੇ ਵਰਤੀ, ਖਾਸ ਤੌਰ 'ਤੇ ਮੁਸਲਿਮ ਔਰਤਾਂ ਦੇ ਲਈ, ਹੋਰ ਵੀ ਕਈ ਨਸਲਵਾਦੀ ਜੋ ਉਹਨਾਂ ਦੀਆਂ ਗੱਲਾਂ ਜੋ ਮੈਨੂੰ ਨਹੀਂ ਪਸੰਦ ਸੀ।
ਹੂੰ
ਸਾਲ ਹੋ ਗਿਆ ਸੀ ਮਾਫੀ ਵੀ ਮਾਫੀ ਮੰਗੋ, ਮਾਫੀ ਮੰਗੋ। ਉਹ ਉਹਨਾਂ ਦੇ ਕਹਿੰਦੇ ਹੁੰਦੇ ਕੰਨੀ ਜੂੰ ਨਹੀਂ ਸਰਕਦੀ ਸੀ।
ਹੂੰ
ਤਾਂ ਉਦੋਂ ਵਿਦੇਸ਼ ਮੰਤਰੀ ਵੀ ਰਹਿ ਚੁੱਕੇ ਸੀ ਹੋਰ। ਸੋ ਜਦੋਂ ਪ੍ਰਧਾਨ ਜਦੋਂ ਮੇਰਾ ਨੰਬਰ ਆ ਗਿਆ, ਮੈਂ ਸੋਚਿਆ ਵੀ ਹੁਣ ਇਹ ਬੰਦੇ ਨੂੰ ਮੈਂ ਕਟਹਿਰੇ 'ਚ ਖੜ੍ਹਾ ਕਰਨਾ।
ਹੂੰ
ਚਾਹੇ ਦੇਖੋ, ਸਾਡੇ ਜਿਹੜਾ ਬਰਤਾਨਵੀ ਪਾਰਲੀਮੈਂਟ ਦਾ ਸਭ ਤੋਂ ਵਧੀਆ ਗੱਲ ਗੱਲਾਂ 'ਚੋਂ ਇੱਕ ਗੱਲ ਇਹ ਆ ਵੀ ਤੁਸੀਂ ਚਾਹੇ ਉਹ ਦੇਸ਼ ਦਾ ਸਭ ਤੋਂ ਤਾਕਤਵਰ ਵਿਅਕਤੀ ਆ, ਤੁਸੀਂ ਉਸਨੂੰ ਜਵਾਬਦੇਹ ਬਣਾ ਸਕਦੇ ਆ।
ਸਵਾਲ ਪੁੱਛ ਸਕਦੇ।
ਸਿੱਧਾ ਹੀ ਜਦੋਂ ਮੇਰਾ ਨਾਮ ਆ, ਮੈਂ ਉਹ ਸੁਮੇਲ ਕਈ ਗੱਲਾਂ ਦਾ ਇਹ ਹੋ ਗਿਆ ਵੀ ਮੈਂ ਕਿਹਾ ਵੀ ਜਿਹੜਾ ਮੇਰਾ ਆਪਣਾ ਸੀਗਾ ਜ਼ਿੰਦਗੀ ਦਾ ਤਜਰਬਾ, ਉਹ 'ਚ ਮੈਨੂੰ ਦੇਖਣਾ 'ਚ ਆਇਆ ਸੀਗਾ ਵੀ ਕਈਆਂ ਨੇ ਸਾਨੂੰ ਸਾਡੀ ਪਹਿਚਾਣ ਕਰਕੇ ਹੀ, ਮੈਂ ਕਿਹਾ ਕਈ ਸਾਨੂੰ ਤਾਲਿਬਾਨ ਕਹਿੰਦੇ ਨੇ, ਕੋਈ ਕਹਿੰਦੇ ਨੇ ਵੀ ਲੈ ਲਓ ਇਹ ਤੌਲੀਆ ਸਿਰ 'ਤੇ ਬੰਨ੍ਹਿਆ ਆ, ਕੋਈ ਇੱਥੇ ਕਹਿੰਦੇ ਵੀ ਪਤਾ ਨਹੀਂ ਕਿਹੜੇ ਦੇਸ਼ 'ਚੋਂ ਆਏ, ਕਿੱਦਾਂ ਆ, ਕੀ ਆ। ਉਹ ਵੀ ਮੈਂ ਉਹ ਸ਼ੁਰੂਆਤ ਉਸ ਗੱਲ ਤੋਂ ਕੀਤੀ ਜਿਹੜਾ ਆਪਣੀ ਜ਼ਿੰਦਗੀ ਦੇ ਤਜਰਬੇ ਆ। ਪਰ ਮੈਂ ਕਿਹਾ ਇਹ ਜੋ ਮੌ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਚਾਹੇ ਇੱਥੇ ਦਾ ਕੋਈ ਐਮ ਪੀ ਹੋਵੇ, ਉਸ ਨੂੰ ਹੱਕ ਨਹੀਂਗਾ ਵੀ ਉਹ ਮਾੜੀ ਸ਼ਬਦਾਵਲੀ ਸਾਡੇ ਖਿਲਾਫ ਜਾਂ ਕਿਸੇ ਹੋਰ ਦੇ ਖਿਲਾਫ, ਚਾਹੇ ਉਹ ਮੁਸਲਮਾਨ ਔਰਤਾਂ ਹੋਣ ਜਾਂ ਹੋਰ, ਉਹਨਾਂ ਦੇ ਖਿਲਾਫ ਵਰਤੇ।
ਹੂੰ
ਇਹਦੇ ਪਸੰਦ ਇਸ ਤਕਰੀਰ ਦੇ ਮੈਨੂੰ ਲੱਗਦਾ ਉਹ ਕਾਰਨ ਇਹ ਵੀ ਸੀਗਾ ਵੀ ਇੱਕ ਬੰਦਾ ਔਰਤਾਂ ਦੇ ਹੱਕਾਂ ਲਈ ਲੜ ਰਿਹਾ ਆ, ਇੱਕ ਸਿੱਖ ਕਿਸੇ ਹੋਰ ਜਿਹੜੇ ਫਿਰਕੇ ਦੇ ਲੋਕਾਂ ਦੇ ਲਈ ਲੜ ਰਿਹਾ ਆ।
ਹੂੰ
ਜਿਵੇਂ ਹੁਣ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰੀਏ, ਉਹਨਾਂ ਦੀ ਤਿੰਨ ਸੌ ਪੰਜਾਹਵੀਂ ਸ਼ਹਾਦਤ ਦੀ ਵਰ੍ਹੇਗੰਢ ਆਪਾਂ ਮਨਾਉਣ ਜਾ ਰਹੇ ਹਾਂ।
ਸ਼ਾਇਦ ਮਨਾਉਣ ਜਾ ਰਹੇ।
ਉਹ ਉਹਨਾਂ ਦੀ ਕੁਰਬਾਨੀ ਦੀ ਅਹਿਮੀਅਤ ਇਹ ਆ ਕਿ ਉਹ ਸਿੱਖਾਂ ਦੇ ਲਈ ਨਹੀਂ ਕੁਰਬਾਨੀ ਦੇ, ਉਹਨਾਂ ਨੇ ਜੋ ਉਸ ਵੇਲੇ ਕਸ਼ਮੀਰੀ ਪੰਡਿਤ ਸੀ ਉਹ ਕਿਸੇ ਹੋਰ ਧਰਮ ਦੇ ਲਈ ਉਹਨਾਂ ਨੇ ਕੁਰਬਾਨੀ ਬੇਮਿਸਾਲ ਦਿੱਤੀ, ਜਿਹਨੂੰ ਸਾਨੂੰ ਸਾਰਿਆਂ ਸਿੱਖਾਂ ਨੂੰ ਵੀ ਮਾਣ ਹੋਣਾ ਚਾਹੀਦਾ।
ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਇਹ ਇਹਨਾਂ ਦਾ ਵੀ ਵਿੱਚ ਸੁਮੇਲ ਸੀਗਾ ਕਿ ਆਪਾਂ ਕਿਸੇ ਹੋਰ ਦੇ ਲਈ ਖੜ੍ਹ ਰਹੇ ਹਾਂ, ਤਾਂ ਨਾਲੇ ਜ਼ਿੰਦਗੀ ਦੇ ਆਪਣੇ ਤਜਰਬਿਆਂ ਦਾ ਵੀ ਬਿਆਨ ਉਹਦੇ ਵਿੱਚ ਹੋ ਰਿਹਾ ਆ।
ਹੂੰ
ਤਾਂ ਜਿਹੜਾ ਸਿੱਧੇ ਤਰੀਕੇ ਨਾਲ ਤੁਸੀਂ ਕਿਸੇ ਨੂੰ ਜਵਾਬ ਦੇ ਨਾ ਵੀ ਇਹ ਤੇਰੇ ਤਾਂ ਤੇਰੇ ਜਿਹੜਾ ਚਾਂਸਲਰ, ਜਿਹੜਾ ਵਿੱਤ ਮੰਤਰੀ ਨਾਲ ਬੈਠਾ ਵੀ ਇਹਨਾਂ ਦੇ ਸ਼ਬਦਾਂ ਤੇ ਜੋ ਤੁਸੀਂ ਭਰੋਸਾ ਦਵਾਇਆ ਸੀ, ਜੋ ਤੁਸੀਂ ਵਾਅਦੇ ਕੀਤੇ ਆ, ਉਹਦੀ ਵੀ ਤੁਸੀਂ ਉਹ 'ਤੇ ਵੀ ਖਰੇ ਨਹੀਂ ਉਤਰੇ। ਉਹ ਡੇਢ ਕੁ ਮਿੰਟ ਦੇ ਵਿੱਚ ਨਾ ਚੀਜ਼ਾਂ ਇੰਨੀਆਂ ਨਿਚੋੜ ਕੇ ਭਰੀਆਂ ਹੋਈਆਂ ਸੀ, ਉਹ ਜੋ ਮੈਂ ਸੋਚ ਰਿਹਾ ਸੀ ਉਹ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਜ਼ਬਾਨ 'ਤੇ ਵੀ ਆ ਗਿਆ।
ਹੂੰ
ਤੇ ਚਲੋ ਸਪੀਚ ਦਾ ਵਾਇਰਲ ਹੋਣਾ, ਇਹਨਾਂ ਮੈਨੂੰ ਪਤਾ ਵੀ ਬਹੁਤ ਸਾਰੇ ਪੰਜਾਬੀਆਂ ਨੂੰ ਵੀ ਇਸ ਗੱਲ 'ਤੇ ਬਹੁਤ ਮਾਣ ਸੀਗਾ ਵੀ ਸਾਡਾ ਕੋਈ ਉੱਥੇ ਬੰਦਾ ਉੱਥੇ ਖੜ੍ਹ ਕੇ ਭਈ ਉਹ ਜਿਹੜੀ ਪਸੰਦੀਦਾ, ਉਦੋਂ ਦਾ ਉੱਥੇ ਦਾ ਮੀਡੀਆ ਵੀ ਉਸ ਗੱਲ ਨੂੰ ਮੰਨ ਗਿਆ ਸੀ ਵੀ ਇਹ ਕਈ ਦਹਾਕਿਆਂ ਦੀ ਸਭ ਤੋਂ ਵਾਇਰਲ ਜਿਹੜੀ ਸਪੀਚ ਇੱਥੇ ਹੋਈ ਆ ਪਾਰਲੀਮੈਂਟ ਦੇ ਵਿੱਚ।
ਖੜ ਕੇ ਹੂੰ ਹੂੰ
ਤਾਂ ਇਹ ਅਲੱਗ-ਅਲੱਗ ਮਸਲਿਆਂ ਕਰਕੇ ਤਾਂ ਲੋਕਾਂ ਨੇ ਸਾਨੂੰ ਚੁਣਿਆ ਵੀ ਸਾਡੀ ਆਵਾਜ਼ ਉੱਥੇ ਬਣੂਗਾ ਇਹ ਵਿਅਕਤੀ ਜਾਂ ਨਹੀਂ।
ਹੂੰ
ਸੋ ਜਿੱਥੇ ਤੱਕ ਮੇਰਾ ਫਰਜ਼ ਆ, ਚਾਹੇ ਉਹ ਸਲੋ ਦੇ ਨਗਰ ਨਿਵਾਸੀਆਂ ਦੇ ਲਈ ਗੱਲ ਕਰਨੀ, ਚਾਹੇ ਉਹ ਯੂਕੇ ਦੇ ਲਈ ਗੱਲ ਕਰਨੀ ਆ। ਹੁਣ ਇੱਥੇ ਮੈਂ ਆਇਆ, ਇਹ ਮੇਰੀ ਨਿੱਜੀ ਫੇਰੀ ਹੈ, ਪਰ ਇਹਦੇ ਬਾਵਜੂਦ ਵੀ ਜਿਹੜੇ ਐਨ ਆਰ ਆਈ ਦੇ ਮਸਲੇ ਉਹ ਉਠਾਉਣੇ ਇਹ ਬਹੁਤ ਜ਼ਰੂਰੀ ਹੁੰਦਾ ਆ।
ਅ, ਤੁਸੀਂ ਮਸਲਿਆਂ ਦੀ ਗੱਲ ਕੀਤੀ ਆ ਤੇ ਹਮੇਸ਼ਾ ਇਹ ਗੱਲ ਰਹੀ ਆ ਵੀ ਘੱਟ ਗਿਣਤੀਆਂ ਦਾ ਉੱਥੇ ਧੱਕਾ ਹੁੰਦਾ ਰਿਹਾ, ਉੱਥੇ ਦੇ ਲੋਕ ਰੇਸਿਸਟ ਨੇ। ਪਰ ਮੈਂ ਇਹ ਕਹਿੰਦਾ ਵੀ ਤੁਸੀਂ ਜੇ ਉੱਥੇ ਜੇਤੂ ਰਹੇ ਹੋ ਤਾਂ ਮੈਨੂੰ ਲੱਗਦਾ ਨਹੀਂ ਵੀ ਉੱਥੇ ਦੇ ਲੋਕ ਹੈਗੇ ਨੇ ਰੇਸਿਸਟ, ਜਾਂ ਰੇਸਿਜ਼ਮ ਅੱਜ ਵੀ ਉੱਥੇ ਹੈਗੀ ਆ?
ਦੇਖੋ, ਨਸਲਵਾਦ ਤਾਂ ਹਰ ਪਾਸੇ ਆ। ਇਹ ਮੈਂ ਕਹੂੰਗਾ ਵੀ ਕਿਸੇ ਇੱਕ ਸ਼੍ਰੇਣੀ ਜਾਂ ਇੱਕ ਦੇਸ਼ 'ਚੋਂ ਜਾਂ ਇੱਕ ਮਜ਼ਹਬ ਦੇ ਲੋਕਾਂ ਕੋਲ ਇਹਦੀ ਮੋਨੋਪਲੀ ਨਹੀਂ ਹੈਗੀ।
ਹੂੰ
ਨਸਲਵਾਦ ਹਰ ਜਗ੍ਹਾ 'ਤੇ ਹੁੰਦਾ, ਪਰ ਉਹਦੀ ਔਸਤਨ ਉਹ ਜ਼ਿਆਦਾ ਜਾਂ ਘੱਟ ਹੁੰਦੀ ਆ। ਇਹ ਇਹਦੇ ਵਿੱਚ ਤਾਂ ਕੋਈ, ਜੇ ਹੁਣ ਆਪਾਂ ਇੱਥੇ ਇੰਡੀਆ ਨੂੰ ਦੇਖ ਲਈਏ, ਇੱਥੇ ਵੀ ਕਈ ਲੋਕਾਂ 'ਚ ਕਈਆਂ 'ਚ ਵਿਤਕਰਾ ਹੁੰਦਾ ਆ, ਕਈਆਂ ਦੇ ਨਾਲ ਹੁੰਦਾ ਆ ਧਰਮ ਦੇ ਆਧਾਰ 'ਤੇ, ਮਜ਼ਹਬ ਦੇ ਆਧਾਰ 'ਤੇ, ਕਈਆਂ ਦੇ ਨਾਲ ਜਾਤ ਪਾਤ ਦੇ ਆਧਾਰ 'ਤੇ।
ਹੂੰ
ਪੰਜਾਬ 'ਚ ਵੀ ਕਈ ਜਗ੍ਹਾ 'ਤੇ ਹੁੰਦਾ, ਮੈਂ ਖੁਦ ਆਪਣੀ ਅੱਖੀਂ ਵੀ ਇਹ ਦੇਖਿਆ ਆ। ਯੂਕੇ 'ਚ ਵੀ ਇਹੋ ਜਿਹੇ ਕਈ ਵਿਅਕਤੀ ਨੇ ਜਿਹੜੇ ਨਸਲੀ ਵਿਤਕਰੇ ਨਾਲ ਭਰੇ ਹੁੰਦੇ ਆ, ਚਾਹੇ ਉਹ ਘੱਟ ਗਿਣਤੀਆਂ ਪ੍ਰਤੀ।
ਹੂੰ
ਪਰ ਇਹ ਵਿਅਕਤੀ ਨੂੰ ਸੋਚਣਾ ਪੈਂਦਾ ਵੀ ਕਿਹੋ ਜਿਹੇ ਆਪਾਂ ਬਣਨਾ ਚਾਹੁੰਦੇ ਹਾਂ, ਵੀ ਜੇ ਆਪਾਂ ਚਾਹੁੰਦੇ ਹਾਂ ਵੀ ਸਰਬ ਸਾਂਝੀਵਾਲਤਾ, ਜੇ ਆਪਾਂ ਚਾਹੁੰਦੇ ਹਾਂ ਕਿ ਬਰਾਬਰਤਾ।
ਹੂੰ।